ਹੜ੍ਹ ਪ੍ਰਭਾਵਿਤ ਡੇਰਾ ਬਾਬਾ ਨਾਨਕ ਦੇ ਵਿੱਚ ਤੁਸੀਂ ਵੇਖ ਸਕਦੇ ਜੇ, ਦਾਣਾ ਮੰਡੀ ਵਿੱਚ ਇੱਕ ਆਰਮੀ ਵਾਲਿਆਂ ਦਾ ਹੈਲੀਕਾਪਟਰ ਉਤਰਿਆ, ਜੋ ਕਿ ਲੋਕਾਂ ਨੂੰ ਰਾਹਤ ਸਮੱਗਰੀ ਵੰਡ ਰਹੇ ਹਨ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਡੇਰਾ ਬਾਬਾ ਨਾਨਕ ਦੀ ਦਾਣਾ ਮੰਡੀ ਵਿੱਚ ਪਿੰਡਾਂ ਦੇ ਵਿੱਚ ਰੈਸਕਿਊ ਕਰਕੇ ਲੋਕਾਂ ਨੂੰ ਪਾਣੀ ਵਿੱਚੋਂ ਕੱਢ ਕੇ ਆਰਮੀ ਦੇ ਜਵਾਨ ਉਹਨਾਂ ਨੂੰ ਛੱਡ ਰਹੇ ਹਨ। ਇਹ ਦੇਖੋ, ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਪਾਣੀ ਚੋਂ ਕੱਢ ਕੇ ਆਰਮੀ ਦੇ ਜਵਾਨ ਲੋਕਾਂ ਨੂੰ ਲਿਆ ਰਹੇ ਹਨ। ਪਾਣੀ ਦੇ ਵਿੱਚ ਲੋਕਾਂ ਨੂੰ ਕੱਢ ਕੇ ਡੇਰਾ ਬਾਬਾ ਨਾਨਕ ਦੀ ਅਨਾਜ ਮੰਡੀ ਵਿੱਚ ਛੱਡਿਆ ਗਿਆ ਹੈ। ਸਲਾਮ ਹੈ ਭਾਰਤੀ ਆਰਮੀ ਨੂੰ, ਜੋ ਹਰ ਮੁਸ਼ਕਲ ਹਾਲਾਤਾਂ ਵਿੱਚ ਭਾਰਤੀ ਲੋਕਾਂ ਦਾ ਸਾਥ ਦਿੰਦੇ ਹਨ। ਇਹ ਦੇਖੋ ਮੌਕੇ ਤੇ ਲਾਈਵ ਤਸਵੀਰਾਂ, ਅਸੀਂ ਪਹੁੰਚੇ ਹਾਂ ਇੱਥੇ। ਇਹ ਡੇਰਾ ਬਾਬਾ ਨਾਨਕ ਦੀ ਅਨਾਜ ਮੰਡੀ ਹੈ। ਪਾਣੀ ਵਿੱਚੋਂ ਲੋਕਾਂ ਨੂੰ, ਫਸੇ ਲੋਕਾਂ ਨੂੰ ਰੈਸਕਿਊ ਕਰਕੇ ਇੱਥੇ ਡੇਰਾ ਬਾਬਾ ਨਾਨਕ ਦੀ ਅਨਾਜ ਮੰਡੀ ਵਿੱਚ ਛੱਡਿਆ ਗਿਆ ਹੈ। ਮੌਕੇ ਦੀਆਂ ਲਾਈਵ ਤਸਵੀਰਾਂ ਦੇਖੋ, ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ ਤੁਸੀਂ। ਹਰ ਤਰ੍ਹਾਂ ਦੇ ਹਾਲਾਤਾਂ ਵਿੱਚ ਆਰਮੀ ਦੇ ਜਵਾਨ ਲੋਕਾਂ ਨਾਲ ਖੜੇ ਹਨ। ਸਲਾਮ ਹੈ ਭਾਰਤੀ ਆਰਮੀ ਨੂੰ। ਇਹ ਡੇਰਾ ਬਾਬਾ ਨਾਨਕ ਦੀ ਦਾਣਾ ਮੰਡੀ ਹੈ, ਦੇਖ ਸਕਦੇ ਹੋ ਤੁਸੀਂ। ਲੋਕਾਂ ਨੂੰ ਰੈਸਕਿਊ ਕਰਕੇ ਉਤਾਰ ਕੇ ਦਾਣਾ ਮੰਡੀ ਵਿੱਚ ਤੇ ਹੁਣ ਇਹ ਫਿਰ ਜਾ ਰਹੇ ਹਨ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਤੁਸੀਂ, ਬਿਲਕੁਲ ਅਪਡੇਟ ਮੌਕੇ ਦੀ ਲਾਈਵ ਹੈ।